ਸਤਿ ਸ੍ਰੀ ਅਕਾਲ ਦੋਸਤੋ। ਪੈਸੇ ਦੇ ਬਾਰੇ ਅਕਸਰ ਇਹ ਕਿਹਾ ਜਾਂਦਾ ਹੈ ਕਿ ਪੈਸਾ ਤੁਹਾਨੂੰ ਬਿਸਤਰ ਖਰੀਦ ਕੇ ਦੇ ਸਕਦਾ, ਪਰ ਨੀਂਦ ਨਹੀਂ। ਪੈਸਾ ਤੁਹਾਨੂੰ ਘੜੀ ਖਰੀਦ ਕੇ ਦੇ ਸਕਦਾ, ਪਰ ਸਮਾਂ ਨਹੀਂ। ਪੈਸਾ ਤੁਹਾਨੂੰ ਭੋਜਨ ਖਰੀਦ ਕੇ ਦੇ ਸਕਦਾ, ਪਰ ਖਾਣ ਦੀ ਇੱਛਾ ਨਹੀਂ। ਬਹੁਤ ਸਾਰੇ ਲੋਕਾਂ ਲਈ ਇਹੀ ਸੱਚਾਈ ਹੈ, ਪਰ ਦੂਸਰੇ ਪਾਸੇ ਕੁਝ ਐਸੇ ਲੋਕ ਵੀ ਨੇ ਜੋ ਕਹਿੰਦੇ ਨੇ ਜੇਕਰ ਪੈਸਾ ਤੁਹਾਡੇ ਲਈ ਖੁਸ਼ੀਆਂ ਨਹੀਂ ਖਰੀਦ ਸਕਦਾ ਤਾਂ ਤੁਹਾਨੂੰ ਪੈਸੇ ਦੀ ਸਹੀ ਇਨਵੈਸਟਮੈਂਟ ਨਹੀਂ ਕਰਨੀ ਆਉਂਦੀ। ਇਸੇ ਨਾਲ ਮਿਲਦੀ ਜੁਲਦੀ ਇੱਕ ਹੋਰ ਕਹਾਵਤ ਹੈ ਜੋ ਅਕਸਰ ਹੀ ਲੋਕ ਕਹਿੰਦੇ ਹਨ, ਪੈਸਾ ਤੁਹਾਡੇ ਲਈ ਖੁਸ਼ੀਆਂ ਨਹੀਂ ਖਰੀਦ ਸਕਦਾ। ਆਖਿਰ ਕੀ ਸੱਚਾਈ ਹੈ ਕਿ ਵੱਧ ਪੈਸੇ ਕਮਾਉਣ ਨਾਲ ਜਾਂ ਵਧੇਰੇ ਪੈਸੇ ਪਿੱਛੇ ਭੱਜਣ ਨਾਲ ਤੁਹਾਨੂੰ ਵਧੇਰੇ ਖੁਸ਼ੀ ਮਿਲਦੀ ਹੈ? ਕੀ ਦੁਨੀਆ ਦੇ ਸਭ ਤੋਂ ਵੱਧ ਪੈਸੇ ਕਮਾਉਣ ਵਾਲੇ ਲੋਕ ਸਭ ਤੋਂ ਵੱਧ ਖੁਸ਼ ਨੇ? ਆਓ ਇਹਨਾਂ ਗੱਲਾਂ ਨੂੰ ਗਹਿਰਾਈ ਨਾਲ ਸਮਝਦੇ ਹਾਂ ਇਸ ਵੀਡੀਓ ਦੇ ਵਿੱਚ। ਕਿੰਨੇ ਸਾਰੇ ਐਦਾਂ ਦੇ ਅਮੀਰ ਲੋਕ ਨੇਗੇ ਜਿਹੜੇ ਆਪਦੀ ਜ਼ਿੰਦਗੀ 'ਚੋਂ ਖੁਸ਼ ਨਹੀਂ ਹੈਗੇ। ਇਹਨਾਂ 'ਚੋਂ ਸਭ ਤੋਂ ਵੱਡੀ ਉਦਾਹਰਨ ਆ ਐਲੋਨ ਮਸਕ ਦੀ, ਦੁਨੀਆ ਦਾ ਸਭ ਤੋਂ ਵੱਡਾ ਅਮੀਰ ਆਦਮੀ ਹੈਗਾ। ਜੁਲਾਈ 2017 ਦਾ ਇਹਨਾਂ ਦਾ ਟਵੀਟ ਹੈਗਾ ਇਹ। ਸੱਚਾਈ ਇਹੀ ਆ, ਕਦੇ ਉੱਚੀ ਉਡਾਨ, ਕਦੇ ਤਣਾਅ ਆ ਜਾਂਦਾ ਜ਼ਿੰਦਗੀ 'ਚ ਤੇ ਕਦੇ ਗਹਿਰੀ ਖਾਈ ਲੱਗਦੀ ਆ ਜ਼ਿੰਦਗੀ। ਲੱਗਦਾ ਨਹੀਂ ਲੋਕ ਇਹਨਾਂ ਆਖਰੀ ਦੋ ਚੀਜ਼ਾਂ ਬਾਰੇ ਸੁਣਨਾ ਚਾਹਣਗੇ। ਪਿਛਲੇ ਸਾਲ ਦੀ ਇਹ ਰਿਪੋਰਟ ਨੂੰ ਦੇਖੋ, ਡਿਪਰੈਸ਼ਨ ਨਾਲ ਜੂਝਦੇ ਐਲੋਨ ਮਸਕ ਦੀ ਇਹ ਰਿਪੋਰਟ ਆ। ਡਿਪਰੈਸ਼ਨ ਨਾਲ ਲੜ ਰਿਹਾ ਸੀਗਾ ਐਲੋਨ ਮਸਕ। ਹਾਲਾਂਕਿ ਬਾਅਦ 'ਚ ਇਹਨਾਂ ਨੇ ਇਹਦੀ ਸਫਾਈ ਵੀ ਦਿੱਤੀ ਇਸ 'ਤੇ। ਉਹਨਾਂ ਨੇ ਟਵੀਟ ਕਰਕੇ ਕਿਹਾ ਕਿ ਅਮਰੀਕਾ ਦੇ ਵਿੱਚ ਮਤਲਬ ਡਿਪਰੈਸ਼ਨ ਦਾ ਇਲਾਜ ਹੈਗਾ ਗਾ। ਤਾਂ ਇਹਨੇ ਕਿਹਾ ਕਿ ਦੋਸਤਾਂ ਦੇ ਨਾਲ ਮੈਂ ਇਹ ਵੇਖਿਆ ਗਿਆ ਕਿ ਕਦੇ-ਕਦੇ ਈਟਾਮਨ ਲੈ ਲੈਣਾ ਫਾਇਦੇਮੰਦ ਰਹਿੰਦਾ। ਹੁਣ ਇਹ ਤਸਵੀਰ ਦੇਖੋ, ਇਹ ਹੈ ਐਲੋਨ ਮਸਕ ਦੀ ਕੁੜੀ ਜਿਹੜੀ 20 ਸਾਲ ਦੀ ਹੈਗੀ, ਪਰ 2 ਸਾਲ ਪਹਿਲਾਂ ਜਦੋਂ ਇਹ 18 ਸਾਲ ਦੀ ਹੋਈ ਤਾਂ ਇਹਨੇ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ। ਉਹਦੇ 'ਚ ਇਹਨੇ ਕਿਹਾ ਕਿ ਮੈਂ ਆਪਦੇ ਪਿਓ ਨਾਲ ਕੋਈ ਵੀ ਆਪਦਾ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ, ਤਾਂ ਮੈਂ ਆਪਦੇ ਪਿਓ ਤੋਂ ਵੱਖ ਹੋ ਕੇ ਰਹਿਣਾ ਚਾਹੁੰਦੀ ਹਾਂ। ਜੇਕਰ ਪੈਸਾ ਸਾਰੀਆਂ ਖੁਸ਼ੀਆਂ ਖਰੀਦ ਸਕਦਾ ਤਾਂ ਐਲੋਨ ਦੇ ਕੋਲੇ ਤਾਂ ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਉਹ ਤੇ ਦੁਨੀਆ 'ਚ ਸਭ ਤੋਂ ਜ਼ਿਆਦਾ ਖੁਸ਼ ਰਹਿਣਾ ਚਾਹੀਦਾ। ਤਾਂ ਫਿਰ ਇਹ ਕੁੜੀ ਆਪਦੇ ਪਿਓ ਤੋਂ ਇੰਨੀ ਨਾ ਖੁਸ਼ ਕਿੱਦਾਂ ਹੋ ਗਈ? ਪਿਛਲੇ ਸਾਲ ਇਹਨਾਂ ਦੇ ਬਾਇਓਗ੍ਰਾਫਰ ਨੇ ਖੁਦ ਵੀ ਇਹ ਦੱਸਿਆ ਸੀਗਾ ਕਿ ਇਹ ਜਿਹੜੇ ਐਲੋਨ ਮਸਕ ਆ, ਇਹ ਵੀ ਇਸ ਗੱਲ ਤੋਂ ਬਹੁਤ ਦੁਖੀ ਨੇ ਕਿ ਮੇਰੀ ਕੁੜੀ ਮੇਰੇ ਤੋਂ ਅਲੱਗ ਰਹਿਣਾ ਚਾਹੁੰਦੀ ਆ। ਕਿਉਂ ਇਹਨਾਂ ਦੀ ਕੁੜੀ ਇਹਨਾਂ ਨਾਲ ਟਾਈਮ ਨਹੀਂ ਬਿਤਾਉਣਾ ਚਾਹੁੰਦੀ? ਐਲੋਨ ਮਸਕ ਨੇ ਆਪਣੀ ਜਿਹੜੀ ਪਤਨੀ ਸੀ ਉਹਦੀ, ਜਸਟਿਨ ਵਿਲਸਨ, ਉਹਦੇ ਨਾਲ ਵੀ 2008 'ਚ ਡਿਵੋਰਸ ਹੋ ਗਿਆ ਸੀਗਾ ਇਹਦਾ, ਤੇ ਇਹਨਾਂ ਨੇ ਦੁਬਾਰਾ ਆਪਦਾ ਵਿਆਹ ਕੀਤਾ। ਜਿਹੜੀ ਐਲੋਨ ਮਸਕ ਨੇ ਦੁਬਾਰਾ ਆਪਦਾ ਵਿਆਹ ਕੀਤਾ, ਉਹਦੇ ਨਾਲ ਵੀ 2 ਸਾਲਾਂ ਬਾਅਦ ਇਹਦਾ ਡਿਵੋਰਸ ਹੋ ਗਿਆ। ਫਿਰ ਇਹਨਾਂ ਦਾ ਇੱਕ ਕੈਨੇਡੀਅਨ ਮਿਊਜ਼ੀਸ਼ੀਅਨ ਸੀ, ਉਹਦੇ ਨਾਲ ਰਿਲੇਸ਼ਨਸ਼ਿਪ ਚੱਲਿਆ ਇਹਨਾਂ ਦਾ, ਪਰ 3 ਸਾਲਾਂ ਬਾਅਦ ਉਹ ਉੱਥੋਂ ਵੀ ਇਹ ਅਲੱਗ ਹੋ ਗਏ। ਇਸ ਤੋਂ ਇਲਾਵਾ ਵੀ ਉਹਨਾਂ ਦੇ 3-4 ਪ੍ਰੇਮ ਸੰਬੰਧਾਂ ਦੀ ਚਰਚਾ ਰਹੀ ਹੈਗੀ, ਪਰ ਉੱਥੇ ਵੀ ਉਹਨਾਂ ਦੀ ਕੋਈ ਗੱਲ ਨਹੀਂ ਬਣੀ ਹੈਗੀ, ਜ਼ਿਆਦਾ ਲੰਬੇ ਟਾਈਮ ਤੱਕ ਉਹ ਚੱਲ ਨਹੀਂ ਪਾਏ। ਪਿਛਲੇ ਸਾਲ ਇੱਕ ਅੰਦਰਲੇ ਬੰਦੇ ਨੇ ਰਿਪੋਰਟ ਕੀਤੀ ਸੀਗੀ ਕਿ ਉਹ ਫਿਲਹਾਲ ਇਕੱਲੇ ਹੀ ਜ਼ਿੰਦਗੀ ਕੱਢ ਰਹੇ ਨੇ, ਨਾ ਉਹਨਾਂ ਕੋਲ ਕੋਈ ਉਹਨਾਂ ਦੀ ਕੁੜੀ ਹੈਗੀ, ਨਾ ਉਹਨਾਂ ਕੋਲ ਉਹਨਾਂ ਦੀ ਕੋਈ ਪਤਨੀ ਆ, ਨਾ ਉਹਨਾਂ ਦੀ ਕੋਈ ਗਰਲਫ੍ਰੈਂਡ ਹੈਗੀ ਇਸ ਟਾਈਮ 'ਤੇ, ਤਾਂ ਉਹ ਬਿਲਕੁਲ ਸਿੰਗਲ ਨੇ ਇਸ ਟਾਈਮ 'ਤੇ। ਤਾਂ ਇੱਥੇ ਸੋਚਣ ਵਾਲੀ ਗੱਲ ਇਹ ਹੈਗੀ ਕਿ ਦੁਨੀਆ ਦੇ ਸਭ ਤੋਂ ਵੱਡੇ ਅਮੀਰ ਆਦਮੀ ਕੋਲੋਂ ਇਹਨਾਂ ਔਰਤਾਂ ਨੂੰ ਖੁਸ਼ੀ ਕਿਉਂ ਨਹੀਂ ਮਿਲੀ, ਕੀ ਕਾਰਨ ਰਿਹਾ ਹੋਊਗਾ? ਸ਼ਾਇਦ ਤੁਹਾਨੂੰ ਇਹ ਵੀ ਲੱਗ ਸਕਦਾ ਕਿ ਐਲੋਨ ਮਸਕ ਦਾ ਤਾਂ ਇੱਕ ਕੇਸ ਹੀ ਹੈਗਾ ਇਕੱਲੇ ਦਾ, ਤਾਂ ਕੋਈ ਵੱਡੀ ਗੱਲ ਨਹੀਂ ਗੀ, ਪਰ ਇੱਥੇ ਇਕੱਲੇ ਐਲੋਨ ਮਸਕ ਦੀ ਗੱਲ ਨਹੀਂ, ਬਹੁਤ ਸਾਰੇ ਅਰਬ ਖਰਬਪਤੀ ਨੇਗੇ ਜਿਹੜੇ ਬੰਦੇ, ਉਹਨਾਂ ਦੀਆਂ ਕਹਾਣੀਆਂ ਨੇਗੀਆਂ। ਦੁਨੀਆ ਦੇ ਦੂਜੇ ਨੰਬਰ 'ਤੇ ਜਿਹੜੇ ਅਮੀਰ ਆਦਮੀ ਨੇ ਬੈਰਨਰਡ ਅਰਨੋਟ, ਇਹਨਾਂ ਦੀ ਕਹਾਣੀ ਵੀ ਸੁਣ ਲਓ ਹੁਣ। ਇਹਨਾਂ ਦਾ ਵੀ ਤਲਾਕ ਹੋ ਗਿਆ ਸੀਗਾ। ਤਾਂ ਇਹ ਕੁਛ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਗਾ, ਇਹਨਾਂ ਦੇ ਸਾਰਿਆਂ ਦੇ ਹੀ ਇੱਦਾਂ ਦੀ ਜ਼ਿੰਦਗੀ ਚੱਲ ਰਹੀ ਆ। ਹੁਣ ਆਪਾਂ ਸੋਚੋ ਜਿਹੜੇ ਬੰਦੇ ਨੇ ਮਾਈਕਰੋਸਾਫਟ ਨਾਂ ਦਾ ਇੱਕ ਸੌਫਟਵੇਅਰ ਬਣਾਇਆ ਹੈ ਨਾ, ਕੰਪਨੀ ਖੜ੍ਹੀ ਕੀਤੀ, ਐਡੀ ਵਿੰਡੋ ਬਣਾਈ ਕੰਪਿਊਟਰ ਚਲਾਉਣ ਲਈ, ਬਿਲ ਗੇਟਸ ਨਾਂ ਦਾ ਬੰਦਾ, ਉਹਦਾ ਵੀ ਤਲਾਕ ਹੋਇਆ। ਉਹਦੀ ਪਤਨੀ ਵੀ ਖੁਸ਼ ਨਹੀਂ ਹੋਈ ਇੰਨੇ ਪੈਸਿਆਂ ਤੋਂ। ਹਾਲਾਂਕਿ ਆਪਾਂ ਜਿਹੜੇ ਮਿਡਲ ਕਲਾਸ ਬੰਦੇ ਹੁੰਦੇ ਆਂਗੇ, ਆਪਾਂ ਸੋਚਦੇ ਹਾਂ ਕਿ ਪੈਸਾ ਆ ਜੂ ਸਾਡੇ ਕੋਲੇ, ਸ਼ਾਇਦ ਸਾਡਾ ਪਰਿਵਾਰ ਸੁਖੀ ਹੋ ਜੂ, ਸਾਰਾ ਕੁਛ ਸੁੱਖ ਸ਼ਾਂਤੀ ਨਾਲ ਚੱਲੂ, ਪਰ ਇੱਦਾਂ ਦਾ ਕੁਛ ਨਹੀਂ ਹੈਗਾ। ਖੁਸ਼ੀ ਸਿਰਫ ਪੈਸੇ ਨਾਲ ਨਹੀਂ ਮਿਲਦੀ। ਇਹਨਾਂ 6 ਲੋਕਾਂ ਦਾ ਡਿਵੋਰਸ ਹੋ ਚੁੱਕਿਆ ਗਾ। ਫੋਰਬਸ ਮੈਗਜ਼ੀਨ ਆ ਅਮਰੀਕਾ ਦਾ, ਉਹਨਾਂ ਨੇ ਸਾਰੇ ਜਿਹੜੇ ਖਰਬਪਤੀ ਬੰਦੇ ਆ ਇਹਨਾਂ 'ਤੇ ਸਟੱਡੀ ਕੀਤੀ, ਤਾਂ ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਪਾਇਆ ਕਿ 49% ਜਿਹੜੇ ਅਰਬ ਖਰਬਪਤੀ ਬੰਦੇ ਆ ਉਹਨਾਂ ਦੇ ਡਿਵੋਰਸ ਹੋ ਚੁੱਕਿਆ, ਉਹਨਾਂ ਦੀ ਮੈਰਿਜ ਲਾਈਫ ਜ਼ਿਆਦਾ ਸਕਸੈਸਫੁਲ ਨਹੀਂ ਰਹੀ। ਤਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਹਰ ਦੂਸਰਾ ਅਰਬ ਖਰਬਪਤੀ ਹੈਗਾ ਜਿਹੜਾ ਬੰਦਾ, ਉਹ ਤਲਾਕਸ਼ੁਦਾ ਹੈਗਾ। ਵੈਸੇ ਅਮਰੀਕਾ ਦੇ ਵਿੱਚ ਜਿਹੜਾ ਓਵਰਆਲ ਤਲਾਕ ਦੇ ਕੇਸ ਆ ਉਹ ਵੀ ਬਹੁਤ ਵੱਧ, ਉਹਨਾਂ ਦੀ ਗਿਣਤੀ 42% ਦੇ ਕਰੀਬ ਆ। ਪਰ ਇੱਥੇ ਗੱਲ ਇਹ ਹੈਗੀ ਕਿ ਜਿਹੜੇ ਅਰਬ ਖਰਬਪਤੀ ਬੰਦਾ, ਉਹਦੇ ਕੋਲੇ ਤਾਂ ਪੈਸੇ ਦੀ ਕੋਈ ਕਮੀ ਨਹੀਂ, ਉਹਨਾਂ ਦਾ ਤਲਾਕ ਕਿਉਂ ਹੋ ਜਾਂਦਾ? ਇਹਨਾਂ ਨੂੰ ਦੇਖ ਕੇ ਫਿਰ ਦੁਬਾਰਾ ਉਹੀ ਗੱਲ ਯਾਦ ਆਉਂਦੀ ਹੈਗੀ ਕਿ ਤੁਸੀਂ ਪੈਸੇ ਨਾਲ ਘਰ ਖਰੀਦ ਸਕਦੇ ਹੋ ਪਰ ਪਰਿਵਾਰ ਨਹੀਂ। ਇੰਨੇ ਅਮੀਰ ਹੋਣ ਤੋਂ ਬਾਅਦ ਵੀ ਦੋ ਭਰਾ ਆਪਸ ਵਿੱਚ ਲੜ ਰਹੇ ਹੁੰਦੇ ਆ। ਕਿਹੜੀ ਚੀਜ਼ ਨੂੰ ਲੈ ਕੇ? ਪੈਸੇ ਨੂੰ ਲੈ ਕੇ। ਪਹਿਲਾਂ ਤੋਂ ਹੀ ਉਹਨਾਂ ਕੋਲੇ ਅਰਬਾਂ ਰੁਪਈਆ ਗਾ, ਪਰ ਉਹ ਇਹਨਾਂ ਤੋਂ ਖੁਸ਼ ਨਹੀਂ, ਤਾਂ ਇਹਨਾਂ ਨੂੰ ਹੁਣ ਹੋਰ ਚਾਹੀਦਾ, ਹੋਰ ਜ਼ਿਆਦਾ ਚਾਹੀਦਾ, ਔਰ ਇਸ ਨੂੰ ਲੈ ਕੇ ਲੜਦੇ ਆ ਕਿਸੇ ਬੰਦੇ। ਸ਼ਰਾਬ ਕੰਪਨੀਆਂ ਦੇ ਮਾਲਕ ਪੌਂਟੀ ਚੱਡਾ ਤੇ ਉਹਨਾਂ ਦੇ ਭਰਾ ਨੇ ਇੱਕ ਦੂਸਰੇ ਨੂੰ ਗੋਲੀਆਂ ਮਾਰ ਕੇ ਮਾਰਤਾ ਸੀਗਾ। ਜਿਹੜੇ ਆਪਣੇ ਅੰਬਾਨੀ ਨੇ, ਇਹਨਾਂ ਦੋਨਾਂ ਭਰਾਵਾਂ ਦੀ ਵੀ ਕਾਫੀ ਟਾਈਮ ਇਹ ਲੜਾਈ ਚੱਲਦੀ ਰਹੀ ਹੈਗੀ ਆ ਨਾ ਬਿਜ਼ਨਸ ਨੂੰ ਲੈ ਕੇ। ਅੰਬਾਨੀ ਭਰਾਵਾਂ ਦੀ ਲੜਾਈ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਊਗਾ, ਕਾਫੀ ਲੰਬੇ ਟਾਈਮ ਤੱਕ ਇਹਨਾਂ ਦੇ ਕੋਰਟ ਕੇਸ ਚੱਲਦੇ ਰਹੇ ਹੈਗੇ।
ਦੋਨੇ ਭਰਾਵਾਂ ਨੇ ਪਬਲਿਕ 'ਚ ਆ ਕੇ ਇੱਕ ਦੂਸਰੇ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਹੋਈਆਂ ਨੇਗੀਆਂ। ਤਾਂ ਇਹਨਾਂ ਦੀ ਗੱਲਬਾਤ ਇੰਨੀ ਵਿਗੜ ਗਈ ਸੀ ਕਿ 2011 ਦੇ ਵਿੱਚ ਇੰਡੀਆ ਦੇ ਜਿਹੜੇ ਫਾਈਨਾਂਸ ਮਿਨਿਸਟਰ ਸੀ ਪ੍ਰਣਬ ਮੁਖਰਜੀ ਉਸ ਟਾਈਮ ਦੇ, ਤਾਂ ਉਹਨਾਂ ਨੂੰ ਵਿੱਚ ਆ ਕੇ ਕਹਿਣਾ ਪਿਆ ਸੀਗਾ ਕਿ ਤੁਸੀਂ ਆਪਦੀ ਲੜਾਈ ਘਰ ਦੇ ਵਿੱਚ ਸੌਰਟ ਆਊਟ ਕਰੋ, ਇਹਨੂੰ ਠੀਕ ਕਰੋ ਮਾਹੌਲ ਨੂੰ, ਇਸ ਨਾਲ ਭਾਰਤ ਦੇ ਬਿਜ਼ਨਸ 'ਤੇ ਬਹੁਤ ਵੱਡਾ ਅਸਰ ਪੈ ਰਿਹਾ। ਕਿਉਂਕਿ ਇਹ ਜਿਹੜੀ ਇਹਨਾਂ ਦੀ ਲੜਾਈ ਸੀਗੀ, ਇਹ ਪੂਰੇ ਦੇਸ਼ ਲਈ ਇੱਕ ਮਨੋਰੰਜਨ ਦਾ ਸਾਧਨ ਬਣ ਗਈ ਸੀ। ਸੋਸ਼ਲ ਮੀਡੀਆ ਤੇ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਕਿ ਜਿਹੜੇ ਇਹਨਾਂ ਖਰਬਪਤੀਆਂ ਨੂੰ ਇੱਕ ਆਈਕਨ ਮੰਨਦੇ ਆ ਕਿ ਹਾਂ, ਇਹਨਾਂ ਨੂੰ ਆਪਦਾ ਮਤਲਬ ਆਈਡਲ ਮੰਨਦੇ ਆ ਕਿ ਅਸੀਂ ਇਹਨਾਂ ਵਰਗੇ ਬਣਨਾ ਗਾ, ਪਰ ਇਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਉਹ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ। ਤਾਂ ਇਹਨਾਂ ਨੂੰ ਰੋਲ ਮਾਡਲ ਦੀ ਤਰ੍ਹਾਂ ਵੇਖਦੇ ਆ, ਇਹਨਾਂ ਦੀ ਤਰ੍ਹਾਂ ਹੀ ਬਣਨਾ ਚਾਹੁੰਦੇ ਆ। ਅੱਜ ਤੋਂ 3 ਸਾਲ ਪਹਿਲਾਂ ਐਲੋਨ ਮਸਕ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਇਹਨਾਂ ਦੀ ਤਰ੍ਹਾਂ ਕਿੱਦਾਂ ਬਣਿਆ ਜਾ ਸਕਦਾ, ਤਾਂ ਐਲੋਨ ਮਸਕ ਨੇ ਪੁੱਛਿਆ ਸੀ ਕਿ ਕਿਉਂ ਮੇਰੇ ਵਰਗਾ ਮੈਂ ਖੁਦ ਵੀ ਨਹੀਂ ਬਣਨਾ ਚਾਹੁੰਦਾ। ਤਾਂ ਇਹ ਸੁਣੋ ਇਹਨਾਂ ਦਾ ਜਵਾਬ ਕੀ ਸੀਗਾ ਅੱਗੇ।
If you have an advice to them, young people globally who want to be like Elon Musk, what's your advice to them?
They shouldn't want to be.
<laughs> You?
<laughs> I think it sounds better than it is. I'm not sure I want to be me.
ਇਹਨਾਂ ਨੇ ਇਹੀ ਸਵਾਲ ਚੁੱਕਿਆ ਸੀ ਕਿ ਕੋਈ ਇਹਨਾਂ ਵਰਗਾ ਕਿਉਂ ਬਣਨਾ ਚਾਹੁੰਦਾ ਗਾ, ਇਹ ਖੁਦ ਵੀ ਆਪਦੇ ਵਰਗਾ ਨਹੀਂ ਬਣਨਾ ਚਾਹੁੰਦੇ। ਬਹੁਤ ਸਾਰੇ ਜਿਹੜੇ ਸੈਲੀਬ੍ਰਿਟੀ ਨੇਗੇ ਜਾਂ ਅਰਬ ਖਰਬਪਤੀ ਬੰਦੇ ਨੇ, ਉਹਨਾਂ ਦੀਆਂ ਜ਼ਿੰਦਗੀਆਂ ਐਦਾਂ ਹੀ ਉਲਝੀਆਂ ਹੋਈਆਂ ਨੇਗੀਆਂ। ਆਪਾਂ ਨੂੰ ਦੂਰੋਂ ਦੂਰੋਂ ਬਹੁਤ ਵਧੀਆ ਲੱਗਦੀਆਂ ਨੇ ਵੇਖਣ ਨੂੰ ਕਿ ਹਾਂ ਇਹ ਤਾਂ ਜੀ ਐਸ਼ ਕਰਦੇ ਆ, ਵੱਡੀਆਂ ਗੱਡੀਆਂ, ਜਹਾਜ਼ ਆ ਇਹਨਾਂ ਕੋਲੇ, ਇਹ ਤੇ ਫੋਰਨ ਦੇ ਟੂਰ ਕੱਢਦੇ ਆ, ਇਹ ਉਹ, ਪਰ ਰੀਅਲ ਦੇ ਵਿੱਚ ਉਹਨਾਂ ਦੇ ਪਰਿਵਾਰਾਂ 'ਚ ਕੀ ਚੱਲ ਰਿਹਾ ਹੁੰਦਾ ਉਹ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਹੀ ਸਿਰਫ ਪਤਾ ਹੁੰਦਾ ਗਾ। 2021 ਦੇ ਇਸ ਆਰਟੀਕਲ ਨੂੰ ਦੇਖੋ, ਹੁਣ ਇਹਨੂੰ ਪੜ੍ਹ ਕੇ ਦੇਖਿਓ ਸਮਾਰ ਕੇ। ਇਹ ਇੱਥੇ ਇੱਕ ਟੀਵੀ ਸ਼ੋਅ ਨੂੰ ਲੈ ਕੇ ਗੱਲ ਕਰ ਰਹੇ ਆ, ਪਰ ਇਹ ਇਹਨਾਂ ਦਾ ਕਹਿਣਾ ਗਾ ਕਿ ਜਿੰਨੇ ਇਹਨਾਂ ਨੇ ਅਰਬ ਖਰਬਪਤੀਆਂ ਨਾਲ ਕੰਮ ਕੀਤਾ ਜਾਂ ਟਾਈਮ ਲੰਘਾਇਆ, ਤਾਂ ਉਹਨਾਂ 'ਚੋਂ ਜ਼ਿਆਦਾਤਰ ਜਿਹੜੇ ਅਰਬ ਖਰਬਪਤੀ ਹੈਗੇ ਜਾਂ ਤਾਂ ਉਹ ਕਿਸੇ ਚੀਜ਼ ਨੂੰ ਲੈ ਕੇ ਮਤਲਬ ਸੋਚਦੇ ਰਹਿੰਦੇ ਆ ਕਿ ਆਹ ਯਾਰ ਮੈਥੋਂ ਗਲਤ ਕੰਮ ਹੋ ਗਿਆ, ਜਾਂ ਉਹ ਕਿਸੇ ਚੀਜ਼ ਨੂੰ ਲੈ ਕੇ ਸ਼ਰਮ ਮਹਿਸੂਸ ਕਰ ਰਹੇ ਆ, ਜਾਂ ਉਹਨਾਂ ਦੇ ਅੰਦਰ ਕਿਸੇ ਚੀਜ਼ ਨੂੰ ਲੈ ਕੇ ਡਰ ਆ। ਠੀਕ ਆ, ਇਹ ਤਿੰਨੋਂ ਇਹਨਾਂ ਦੀਆਂ ਜ਼ਿੰਦਗੀਆਂ 'ਚ ਦੇ ਲਫ਼ਜ਼ ਆ ਕਿ ਜਿਹੜੇ ਇਹ ਬਹੁਤ ਵੱਡੇ ਮਾਇਨੇ ਰੱਖਦੇ ਆ ਇਹਨਾਂ ਲਈ, ਗਿਲਟੀ, ਸ਼ੇਮ, ਫੀਅਰ, ਹੈ ਨਾ। ਉਹਨਾਂ ਨੂੰ ਮਤਲਬ ਟਰਸਟ ਦਾ ਬਹੁਤ ਵੱਡਾ ਇਸ਼ੂ ਹੁੰਦਾ ਹੈਗਾ ਕਿ ਉਹ ਜਲਦੀ ਜਲਦੀ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਪਾਉਂਦੇ ਹੈਗੇ। ਤਾਂ ਇਹ ਹਰੇਕ ਬੰਦੇ ਨੂੰ ਹੀ ਸ਼ੱਕ ਦੀ ਨਜ਼ਰ ਨਾਲ ਦੇਖਦੇ ਆ। ਇਸੇ ਨਾਲ ਹੀ ਇਹਨਾਂ ਦੀ ਜ਼ਿੰਦਗੀ ਜ਼ਿਆਦਾ ਸਟ੍ਰੈਸਫੁੱਲ ਹੋ ਜਾਂਦੀ ਹੈਗੀ, ਹੈ ਨਾ, ਜ਼ਿਆਦਾ ਤਣਾਅ ਆ ਜਾਂਦਾ, ਜ਼ਿਆਦਾ ਇਹ ਇਹਨਾਂ ਚੀਜ਼ਾਂ ਨੂੰ ਸੋਚਦੇ ਰਹਿੰਦਾ ਕਿ ਇਹ ਬੰਦਾ ਮੇਰੇ ਕੋਲ ਕਿਉਂ ਆਇਆ ਸੀ, ਕੀ ਗੱਲ ਕੀਤੀ, ਕਿੱਦਾਂ ਕਿੱਦਾਂ, ਉਹ ਚੀਜ਼ਾਂ ਨੂੰ ਲੈ ਕੇ ਜ਼ਿਆਦਾ ਆਪਦੀ ਜ਼ਿੰਦਗੀ 'ਚ ਉਲਝ ਜਾਂਦੇ ਆ। ਕੁਛ ਕੁ ਜਿਹੜੇ ਸੈਲੀਬ੍ਰਿਟੀ ਹੈਗੇ ਉਹ ਇੰਨੇ ਕੁ ਡਿਪਰੈਸ ਹੋ ਜਾਂਦੇ ਹੈਗੇ ਕਿ ਉਹ ਮਤਲਬ ਆਤਮ ਹੱਤਿਆ ਤੱਕ ਵੀ ਪਹੁੰਚ ਜਾਂਦੇ ਆ, ਆਤਮ ਹੱਤਿਆ ਵੀ ਕਰ ਲੈਂਦੇ ਆ। ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਪ੍ਰੀਤੀ ਊਸ਼ਾ ਦੀ ਹੈਗੀ।
ਜਿਹੜੀ ਇੰਡੀਅਨ ਟੈਲੀਵਿਜ਼ਨ ਐਕਟਰ ਸੀਗੀ, ਜਿਹੜਾ ਬਾਲਿਕਾ ਵਧੂ ਸੀਰੀਅਲ ਆਉਂਦਾ ਸੀ, ਉਹਦੇ 'ਚ ਮੇਨ ਕਰੈਕਟਰ ਸੀ ਇਸ ਕੁੜੀ ਦਾ। ਤਾਂ ਇੱਕ ਦਿਨ ਅਚਾਨਕ 2016 ਨੂੰ ਪਤਾ ਲੱਗਦਾ ਕਿ ਇਹ ਕੁੜੀ ਆ ਜਿਹੜੀ ਉਹ ਦੁਨੀਆ 'ਚ ਨਹੀਂ ਰਹੀ। ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਹੈਗੀ ਰੋਬਿਨ ਵਿਲੀਅਮਸ ਦੀ। ਅਮਰੀਕਾ ਦਾ ਐਕਟਰ ਤੇ ਕਾਮੇਡੀਅਨ ਸੀ ਇਹ ਬੰਦਾ, ਲੋਕਾਂ ਨੂੰ ਹਸਾਉਣ ਦਾ ਕੰਮ ਕਰਦਾ ਸੀਗਾ, ਪਰ ਉਹਨਾਂ ਦੇ ਹੱਸਦੇ ਚਿਹਰੇ ਦੇ ਪਿੱਛੇ ਦੁੱਖ ਤੇ ਨਿਰਾਸ਼ਾ ਹੀ ਲੁਕੀ ਹੋਈ ਸੀ। ਜਿਸ ਤੋਂ ਬਾਅਦ ਇਹਨਾਂ ਨੇ 2014 ਦੇ ਵਿੱਚ ਇਹਨਾਂ ਦਾ ਵੀ ਇੱਦਾਂ ਹੀ ਇੱਕਦਮ ਪਤਾ ਲੱਗਿਆ ਲੋਕਾਂ ਨੂੰ ਕਿ ਹਾਂ, ਇਹ ਵੀ ਦੁਨੀਆ ਤੋਂ ਰੁਖਸਤ ਹੋ ਗਏ। ਕਰਟ ਕੋਬਿਨ ਨਿਰਵਾਣਾ ਦੇ ਰੌਕ ਬੈਂਡ ਦੇ ਨਿਰਮਾਤਾ ਸੀਗੇ, ਤਾਂ ਇਹਨਾਂ ਨੇ 1994 ਦੇ ਵਿੱਚ ਆਤਮ ਹੱਤਿਆ ਕਰ ਲਈ। ਤਾਂ ਇਹਨਾਂ ਦਾ ਉਦੋਂ ਕਰੀਅਰ ਪੀਕ ਤੇ ਚੱਲ ਰਿਹਾ ਸੀ, ਮਤਲਬ ਹਰੇਕ ਬੰਦਾ ਇਹਨਾਂ ਨੂੰ ਸੁਣਨਾ ਚਾਹੁੰਦਾ ਸੀ, ਵੇਖਣਾ ਚਾਹੁੰਦਾ ਸੀਗਾ। ਉਸ ਟਾਈਮ ਤੇ ਇਹਨਾਂ ਨੇ ਆਤਮ ਹੱਤਿਆ ਕੀਤੀ। ਇਹਨਾਂ ਚੋਂ ਕਿਸੇ ਵੀ ਬੰਦੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਸੀਗੀ, ਪਰ ਇਹਨਾਂ ਚੋਂ ਕਿਸੇ ਬੰਦੇ ਨੂੰ ਵੀ ਪੈਸਾ ਖੁਸ਼ੀ ਨਹੀਂ ਦੇ ਸਕਿਆ। ਪਰ ਕੁਛ ਇੱਦਾਂ ਦੇ ਨਾਮ ਵੀ ਆਗੇ ਜਿਹੜੇ ਕਿਸਮਤ ਵਾਲੇ ਰਹੇ ਹੈਗੇ ਕਿ ਉਹ ਡਿਪਰੈਸ਼ਨ ਚੋਂ ਬਾਹਰ ਨਿਕਲ ਆਏ। ਪਿਛਲੇ ਸਾਲ ਮਾਰਚ ਦੇ ਮਹੀਨੇ ਕਪਿਲ ਸ਼ਰਮਾ ਨੇ ਦੱਸਿਆ ਕਿ ਉਹ ਡਿਪਰੈਸ਼ਨ ਦੇ ਵਿੱਚ ਸੀਗੇ, ਉਹਨਾਂ ਨੂੰ ਸੁਸਾਈਡ ਦੇ ਥਾਟ ਆਉਂਦੇ ਸੀ, ਉਹ ਸੋਚਦੇ ਸੀ ਕਿ ਮੈਂ ਸੁਸਾਈਡ ਕਰ ਲਾਂ। ਤਾਂ ਉਹਨਾਂ ਨੇ ਇਹ ਸਭ ਦੱਸਿਆ ਆਪਦੀ ਫਿਲਮ ਨੂੰ ਪ੍ਰਮੋਟ ਕਰਦੇ ਹੋਏ, ਜਿਹੜੀ ਉਹਨਾਂ ਦੀ ਫਿਲਮ ਆਈ ਸੀ ਜੁਗੈਟੋ। ਤਾਂ ਉਹਨਾਂ ਨੇ ਦੱਸਿਆ ਕਿ ਇਹ ਡਿਪਰੈਸ਼ਨ ਦੇ ਟਾਈਮ 'ਚੋਂ ਸਿੱਖਿਆ ਕਿ ਜ਼ਿੰਦਗੀ ਦੇ ਵਿੱਚੋਂ ਛੋਟੀ ਤੋਂ ਛੋਟੀ ਚੀਜ਼ ਨੂੰ ਕਿੱਦਾਂ ਇੰਜੋਏ ਕਰਨਾ ਗਾ। ਤਾਂ ਇੱਕ ਨਾਮ ਹੋਰ ਹੈਗਾ ਇੱਥੇ ਆਪਣੇ ਬਾਲੀਵੁੱਡ ਦੀ ਐਕਟਰੈਸ ਦਾ, ਮਤਲਬ ਬਹੁਤ ਫੇਮਸ ਐਕਟਰ ਆ ਗਈ ਹੈ ਨਾ, ਦੀਪਿਕਾ ਪਾਡੂਕੋਨ। ਇਹਨਾਂ ਨੇ ਵੀ ਡਿਪਰੈਸ਼ਨ 'ਚੋਂ ਸਫ਼ਰ ਕੀਤਾ, ਪਰ ਇਹਨਾਂ ਦੀ ਚੰਗੀ ਗੱਲ ਇਹ ਰਹੀ ਹੈਗੀ ਕਿ ਇਹ ਬਹੁਤ ਖੁੱਲ੍ਹ ਕੇ ਬੋਲੇ ਆ ਇਸ ਲਈ। ਤਾਂ ਇਹਨਾਂ ਨੇ ਮੈਂਟਲ ਹੈਲਥ ਨੂੰ ਲੈ ਕੇ ਕਾਫੀ ਸਾਰੇ ਪ੍ਰੋਗਰਾਮ ਵੀ ਕੀਤੇ ਹੈਗੇ। ਤਾਂ ਇਹਨਾਂ ਦੀ ਇਹ ਗੱਲ ਬਹੁਤ ਵਧੀਆ ਰਹੀ ਕਿ ਇਹਨਾਂ ਨੇ ਖੁੱਲ੍ਹ ਕੇ ਡਿਪਰੈਸ਼ਨ 'ਤੇ ਗੱਲ ਕੀਤੀ ਕਿ ਹਾਂ, ਮੈਨੂੰ ਡਿਪਰੈਸ਼ਨ ਸੀਗਾ। ਪਰ ਕੁਛ ਲੋਕ ਇੱਦਾਂ ਦੇ ਹੈਗੇ ਜਿਹੜੇ ਬੇਸ਼ੱਕ ਡਿਪਰੈਸ਼ਨ 'ਚ ਤਾਂ ਨਾ ਹੋਣ ਆਪਦੀ ਜ਼ਿੰਦਗੀ 'ਚ, ਪਰ ਉਹਨਾਂ ਦੀ ਗੱਲਾਂ ਬਾਤਾਂ ਜਾਂ ਉਹਨਾਂ ਨੂੰ ਵੇਖ ਕੇ ਲੱਗਦਾ ਕਿ ਆਪਦੀ ਜ਼ਿੰਦਗੀ 'ਚੋਂ ਸੈਟਿਸਫਾਈ ਨਹੀਂ ਹੈਗੇ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਖਲ ਰਹੀ ਆ। ਇਹੋ ਜਿਹੇ ਕਿੰਨੇ ਫਿਲਮ ਐਕਟਰ ਨੇ ਜਿਨ੍ਹਾਂ ਦੀਆਂ ਫਿਲਮਾਂ ਨੇ ਹਜ਼ਾਰਾਂ ਕਰੋੜਾਂ ਰੁਪਈਆ ਕਮਾਇਆ, ਪਰ ਉਹ ਫਿਰ ਵੀ ਹੋਰ ਪੈਸੇ ਕਮਾਉਣ ਲਈ ਗੁਟਕਾ ਪਾਨ ਮਸਾਲੇ ਦੀ ਐਡ ਕਰਦੇ ਆ। ਸ਼ਾਹਰੁਖ ਖਾਨ, ਅਕਸ਼ੇ ਕੁਮਾਰ, ਅਜੇ ਦੇਵਗਨ, ਰਣਵੀਰ ਸਿੰਘ, ਅਮਿਤਾਭ ਬੱਚਨ, ਵਰਿੰਦਰ ਸਹਿਵਾਗ, ਸੁਨੀਲ ਗਾਵਸਕਰ। ਸੋਚੋ ਇਹਨਾਂ ਲੋਕਾਂ 'ਚ ਪੈਸੇ ਦੀ ਕਿੰਨੀ ਭੁੱਖ ਆ ਗਈ ਕਿ ਇਹਨਾਂ ਦੀ ਜਿਹੜੀ ਸੋਸ਼ਲ ਜ਼ਿੰਮੇਵਾਰੀ ਬਣਦੀ ਆ, ਇਹ ਉਸ ਨੂੰ ਵੀ ਭੁੱਲ ਜਾਂਦੇ ਆ ਜੀ। ਪਰ ਜੇ ਇਹਨਾਂ ਨੂੰ ਹਜ਼ਾਰਾਂ ਕਰੋੜ ਰੁਪਈਆ ਵੀ ਖੁਸ਼ੀ ਨਹੀਂ ਦੇ ਪਾਇਆ ਜਾਂ ਤਸੱਲੀ ਨਹੀਂ ਦੇ ਪਾਇਆ, ਕਿ ਇਹ ਜਿਹੜੀ 10-20 ਕਰੋੜ ਰੁਪਈਆ ਪਾਨ ਮਸਾਲਿਆਂ ਨੂੰ ਪ੍ਰਮੋਟ ਕਰਕੇ ਬਣਾਉਣਗੇ, ਤਾਂ ਉਹਨਾਂ ਨਾਲ ਇਹਨਾਂ ਨੂੰ ਕੋਈ ਤਸੱਲੀ ਮਿਲੂਗੀ ਜਾਂ ਕੋਈ ਖੁਸ਼ੀ ਮਿਲੂ ਆਪਦੀ ਜ਼ਿੰਦਗੀ 'ਚ? ਕਦੇ ਵੀ ਨਹੀਂ। ਜਦੋਂ ਹਜ਼ਾਰਾਂ ਕਰੋੜ ਨਾਲ ਨਹੀਂ ਮਿਲੀ ਤਾਂ ਫਿਰ 10-20 ਕਰੋੜ ਨਾਲ ਤੇ ਮਿਲਣੀ ਕਿੱਥੇ ਆ? ਇਸ ਲਈ ਦੋਸਤੋ, ਜ਼ਿਆਦਾ ਜ਼ਰੂਰੀ ਆ ਕਿ ਆਪਦੀ ਜ਼ਿੰਦਗੀ 'ਚ ਆਪਦੀ ਖੁਸ਼ੀ ਤੇ ਆਪਦੀ ਲਾਈਫ ਨੂੰ ਇੰਜੋਏ ਕਰਨਾ ਚਾਹੀਦਾ। ਆਪਦੇ ਜਿਹੜੇ ਨਿੱਕੇ ਨਿੱਕੇ ਆਪਣੇ ਮੂਮੈਂਟ ਹੁੰਦੇ ਆ ਜ਼ਿੰਦਗੀ 'ਚ ਖੁਸ਼ੀਆਂ ਦੇ, ਉਹਨਾਂ ਨੂੰ ਇੰਜੋਏ ਕਰਨਾ ਚਾਹੀਦਾ।
ਦੁੱਖ ਦੀ ਗੱਲ ਇਹ ਹੈਗੀ ਕਿ ਜ਼ਿਆਦਾਤਰ ਲੋਕ ਇਹ ਚੀਜ਼ ਨਹੀਂ ਕਰਦੇ, ਉਹ ਜ਼ਿਆਦਾ ਪੈਸਾ ਕਮਾਉਣ ਦੇ ਪਿੱਛੇ ਭੱਜਦੇ ਹੈਗੇ ਕਿ ਜਿਹੜਾ ਉਹਨਾਂ ਕੋਲੇ ਖੁਸ਼ੀਆਂ ਦਾ ਥੋੜ੍ਹਾ ਟਾਈਮ ਹੁੰਦਾ ਉਹ ਉਸ ਨੂੰ ਵੀ ਭੁੱਲ ਜਾਂਦੇ ਹੈਗੇ। ਅੰਧਾ ਧੁੰਦ ਪੈਸਾ ਕਮਾਉਣ ਦੇ ਪਿੱਛੇ ਭੱਜਦੇ ਹੈਗੇ। ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਗੋਲ ਹੁੰਦਾ ਗਾ, ਮਤਲਬ ਨੰਬਰ 1 ਗੋਲ ਇਹੀ ਬਣ ਜਾਂਦਾ ਕਿ ਆਪਾਂ ਪੈਸਾ ਵੱਧ ਤੋਂ ਵੱਧ ਕਮਾਉਣਾ, ਜੇ ਪੈਸਾ ਸਾਡੇ ਕੋਲ ਆ ਗਿਆ ਤਾਂ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਹੋਣਗੀਆਂ, ਅਸੀਂ ਆਰਾਮ ਨਾਲ ਰਹਿ ਸਕਦੇ ਹਾਂ, ਸਭ ਕੁਛ ਹੋਊਗਾ, ਪਰਿਵਾਰ, ਫੈਮਿਲੀ, ਹਰ ਇੱਕ ਚੀਜ਼ ਸਾਡੇ ਨਾਲ ਹੋਊਗੀ। ਪਰ ਇੱਦਾਂ ਦਾ ਨਹੀਂ ਹੁੰਦਾ। ਹੁਣ ਤੁਹਾਡੇ 'ਚੋਂ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਮੰਨਿਆ ਅਮੀਰ ਲੋਕ ਆਪਦੀ ਜ਼ਿੰਦਗੀ 'ਚ ਦੁਖੀ ਆ, ਡਿਪਰੈਸ਼ਨ 'ਚ ਆ ਜਾਂ ਹੋਰ ਕੁਛ ਹੈਗਾ ਉਹਨਾਂ ਦੀ ਜ਼ਿੰਦਗੀ 'ਚ ਚੱਲ ਰਿਹਾ, ਇੱਧਰ ਉੱਧਰ ਦੀਆਂ ਗੱਲਾਂ, ਪਰ ਇਹ ਚੀਜ਼ਾਂ ਗਰੀਬ ਲੋਕਾਂ ਦੀ ਜ਼ਿੰਦਗੀ 'ਚ ਵੀ ਤਾਂ ਚੱਲ ਹੀ ਰਹੀਆਂ ਹੁੰਦੀਆਂ, ਮਿਡਲ ਕਲਾਸ 'ਚ ਵੀ ਚੱਲ ਰਹੀਆਂ, ਸਭ ਦੀ ਜ਼ਿੰਦਗੀ 'ਚ ਇੱਦਾਂ ਕੁਛ ਚੱਲ ਹੀ ਰਿਹਾ ਹੁੰਦਾ। ਬਹੁਤ ਸਾਰੇ ਗਰੀਬ ਲੋਕ ਵੀ ਤਾਂ ਆਤਮ ਹੱਤਿਆ ਹੀ ਕਰਦੇ ਆ, ਉਹ ਵੀ ਡਿਪਰੈਸ਼ਨ 'ਚੋਂ ਸਫਰ ਕਰਦੇ ਆ। ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਵਿੱਚ ਜਾਂ ਮਿਡਲ ਕਲਾਸ ਦੇ ਵਿੱਚ ਵੀ ਤਾਂ ਡਿਸਪਿਊਟ ਹੁੰਦਾ ਹੀ ਹੈਗਾ, ਤਲਾਕ ਹੋ ਜਾਂਦਾ ਜਾਂ ਜਵਾਕ ਘਰੋਂ ਭੱਜ ਜਾਂਦੇ ਹੈਗੇ ਜਾਂ ਪਿਓ ਜਾਂ ਮਾਂ, ਕੁਛ ਵੀ ਹੋ ਜਾਂਦਾ ਹੈ ਨਾ, ਮਤਲਬ ਡਿਸਪਿਊਟ ਰਹਿੰਦਾ ਹੈਗਾ ਕਿਸੇ ਨਾ ਕਿਸੇ ਘਰ 'ਚ। ਇੱਥੇ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ। ਅਸੀਂ ਇਹ ਨਹੀਂ ਕਹਿ ਰਹੇ ਕਿ ਗਰੀਬ ਲੋਕ ਜ਼ਿਆਦਾ ਖੁਸ਼ ਰਹਿੰਦੇ ਆਪਦੀ ਜ਼ਿੰਦਗੀ 'ਚੋਂ। ਪੁਆਇੰਟ ਇਹ ਹੈਗਾ ਕਿ ਤੁਹਾਨੂੰ ਜ਼ਿਆਦਾ ਪੈਸੇ ਨਾਲ ਵੀ ਖੁਸ਼ੀ ਨਹੀਂ ਮਿਲ ਸਕਦੀ। ਮੇਨ ਗੱਲ ਇੱਥੇ ਇਹ ਹੈਗੀ ਕਿ ਅਮੀਰ ਲੋਕ ਜ਼ਿਆਦਾ ਪੈਸਾ ਕਮਾ ਕੇ, ਜ਼ਿਆਦਾ ਧਨ ਦੌਲਤ ਇਕੱਠੀ ਕਰਕੇ ਗਰੀਬ ਲੋਕਾਂ ਦੇ ਮੁਕਾਬਲੇ ਜ਼ਿਆਦਾ ਖੁਸ਼ ਹੋਣ, ਇਹ ਵੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ। ਜੇਕਰ ਸਹੀ 'ਚ ਕੋਈ ਗਰੀਬ ਆ ਤਾਂ ਉਹਨੂੰ ਆਪਦੀ ਗਰੀਬੀ 'ਚੋਂ ਬਾਹਰ ਨਿਕਲਣਾ ਚਾਹੀਦਾ, ਆਪਣੇ ਆਪ ਨੂੰ ਉਨੇ ਕੁ ਹੀਲੇ ਵਸੀਲੇ ਕਰਨੇ ਚਾਹੀਦੇ ਕਿ ਮੈਨੂੰ ਇੱਥੋਂ ਇੱਥੋਂ ਇਨਕਮ ਆ ਸਕਦੀ ਆ। ਗਰੀਬ ਲੋਕਾਂ ਨੂੰ ਮਤਲਬ ਜ਼ਿਆਦਾ ਇਹ ਦਿਖਾਉਣਾ ਕਿ ਹਾਂ ਗਰੀਬ ਆ ਗਰੀਬ ਆ, ਉਹ ਵੀ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ। ਕੁਛ ਲੋਕ ਇੱਦਾਂ ਦੇ ਹੈਗੇ ਜਿਹੜੇ ਗਰੀਬ ਲੋਕਾਂ ਦੀਆਂ ਵੀਡੀਓ ਬਣਾਉਂਦੇ ਆ, ਫੋਟੋ ਖਿੱਚਦੇ ਆ ਕਿ ਦੇਖੋ ਜੀ ਇਹ ਗਰੀਬ ਬੱਚਾ ਮੋਮਬੱਤੀ ਨਾਲ ਪੜ੍ਹ ਰਿਹਾ, ਦੀਵੇ ਨਾਲ ਪੜ੍ਹ ਰਿਹਾ, ਜਾਂ ਇਹਦੇ ਘਰ 'ਚ ਲਾਈਟ ਹੈ ਨਹੀਂ, ਇਹਦੇ ਘਰ 'ਚ ਪੱਖਾ ਹੈ ਨਹੀਂ, ਇਹਦੇ ਘਰ 'ਚ ਇਹ ਹੈ ਨਹੀਂ, ਇਹ ਸਹੂਲਤ ਹੈ ਨਹੀਂ, ਇਹ ਨਹੀਂ ਹੈਗੀ। ਤਾਂ ਉਹ ਕਹਿੰਦੇ ਆ ਦੇਖੋ ਜੀ ਇਹ ਬੱਚਾ ਕਿੰਨਾ ਇੰਸਪਾਇਰ ਕਰਦਾ ਦੂਜਿਆਂ ਨੂੰ, ਕਿੱਡੀ ਇਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਇਹ ਦੀਵੇ 'ਚ ਪੜ੍ਹ ਰਿਹਾ ਹੈਗਾ। ਪਰ ਮੈਨੂੰ ਨਹੀਂ ਲੱਗਦਾ ਇੱਦਾਂ ਦੀਆਂ ਗੱਲਾਂ ਤੋਂ ਆਪਾਂ ਨੂੰ ਕੁਛ ਇੰਸਪਾਇਰ ਹੋਣਾ ਚਾਹੀਦਾ ਗਾ। ਇੱਦਾਂ ਦੀਆਂ ਫੋਟੋਆਂ ਨੂੰ ਦੇਖ ਕੇ ਆਪਾਂ ਨੂੰ ਆਪਣੇ ਮਨ 'ਚ ਇੱਕ ਦੁੱਖ ਹੋਣਾ ਚਾਹੀਦਾ ਗਾ ਕਿ ਹਾਂ ਅੱਜ ਦੇ ਟਾਈਮ 'ਤੇ ਵੀ ਆਪਣੇ ਇੱਥੇ ਇੱਦਾਂ ਦੇ ਲੋਕ ਰਹਿੰਦੇ ਆ ਜਾਂ ਇੱਦਾਂ ਦੀ ਵਿਵਸਥਾ ਬਣੀ ਹੋਈ ਹੈਗੀ ਕਿ ਅੱਜ ਵੀ ਲੋਕਾਂ ਨੂੰ ਦੀਵੇ 'ਚ ਜਾਂ ਮੋਮਬੱਤੀ ਨਾਲ ਪੜ੍ਹਾਈ ਕਰਨੀ ਪੈ ਰਹੀ ਆ, ਜਿਨ੍ਹਾਂ ਦੇ ਲਾਈਟ ਤੱਕ ਨਹੀਂ ਸਰਕਾਰਾਂ ਹਾਲ ਤੱਕ ਦੇ ਸਕੀਆਂ। ਦੇਸ਼ ਦੇ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦੇਸ਼ ਦੇ ਹਰ ਇੱਕ ਬੱਚੇ ਨੂੰ ਵਧੀਆ ਐਜੂਕੇਸ਼ਨ, ਵਧੀਆ ਹੈਲਥ ਸਿਸਟਮ, ਹਰ ਇੱਕ ਚੀਜ਼ ਵਧੀਆ ਮਿਲ ਸਕੇ, ਤਾਂ ਕਿ ਉਹ ਜਿਹੜੀ ਪੜ੍ਹਾਈ ਕਰੂਗਾ ਵਧੀਆ, ਉਹਦੇ ਨਾਲ ਅੱਗੇ ਜਾ ਕੇ ਆਪਦੇ ਘਰ ਦੀ ਗਰੀਬੀ ਚੱਕ ਸਕਦਾ ਗਾ। ਸਾਡਾ ਮੰਨਣਾ ਦੋਸਤੋ ਕਿ ਪੈਸਾ ਇੱਕ ਬੇਸ ਦੀ ਤਰ੍ਹਾਂ, ਪੈਸੇ ਦੀ ਜ਼ਰੂਰਤ ਹੁੰਦੀ ਹੈ ਕਿ ਇੱਕ ਚੀਜ਼ ਨੂੰ ਕਿਸੇ ਨੂੰ ਵੀ ਖਰੀਦਣ ਲਈ, ਹੈ ਨਾ, ਇੱਕ ਢੰਗ ਦਾ ਆਪਦੇ ਕੋਲੇ ਘਰ ਹੋਵੇ ਰਹਿਣ ਲਈ ਜਿਹਦੇ 'ਚ ਤੁਸੀਂ ਪਰਿਵਾਰ ਸਮੇਤ ਖੁਸ਼ੀ-ਖੁਸ਼ੀ ਰਹਿ ਸਕੋ। ਇਹ ਤੁਸੀਂ ਪੱਕੇ ਤੌਰ 'ਤੇ ਯਕੀਨੀ ਬਣਾ ਸਕੋ ਕਿ ਤੁਹਾਡਾ ਪਰਿਵਾਰ ਮੈਡੀਕਲੀ ਤੌਰ 'ਤੇ ਸਿਕਿਉਰ ਹੈਗਾ, ਕਿ ਕੱਲ੍ਹ ਨੂੰ ਜੇਕਰ ਕੋਈ ਬਿਮਾਰੀ ਠਮਾਰੀ 'ਤੇ ਤੁਹਾਨੂੰ ਪੈਸੇ ਲਾਉਣੇ ਪੈਣ ਤਾਂ ਤੁਹਾਡੇ ਕੋਲ ਉਹਨਾਂ ਕੁ ਬੈਕਅਪ ਹੈ। ਘਰ 'ਚ ਆਪਦੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇ ਸਕੋ।
ਖਾਣਾ ਪੀਣਾ ਜਾਂ ਬੇਸਿਕ ਜਿਹੜੀਆਂ ਸਹੂਲਤਾਂ ਹੁੰਦੀਆਂ ਘਰ ਦੇ ਵਿੱਚ, ਉਹ ਚੀਜ਼ਾਂ ਨੂੰ ਖਰੀਦਣ ਲਈ ਦੋ ਵਾਰ ਸੋਚਣਾ ਨਾ ਪਵੇ ਕਿ ਇਹ ਪੈਸਾ ਮੈਂ ਇੱਥੇ ਲਾਤਾ ਤਾਂ ਮੇਰੇ ਕੋਲ ਪੈਸਾ ਨਹੀਂ ਬਚਣਾ, ਰਾਸ਼ਨ ਘਰੇ 4000 ਦਾ ਚਾਹੀਦਾ ਤੇ ਆਪਾਂ ਕਹੀਏ 1500 'ਚ ਸਾਰ ਲਓ, ਉੱਦਾਂ ਦਾ ਨਹੀਂ ਹੋਣਾ ਚਾਹੀਦਾ। ਪਰ ਸਵਾਲ ਇਹ ਹੈ ਕਿ ਕਿੰਨਾ ਪੈਸਾ ਕਮਾਉਣਾ ਚਾਹੀਦਾ। ਹਰ ਕਿਸੇ ਲਈ ਜਿਹੜੀ ਅਮਾਉਂਟ ਆ ਇਹ ਉਹ ਅਲੱਗ-ਅਲੱਗ ਹੋਊਗੀ। ਮੇਰੇ ਲਈ ਹੋ ਸਕਦਾ ਲੱਖ ਰੁਪਈਆ ਕਾਫੀ ਹੋਵੇ, ਤੁਹਾਡੇ ਲਈ 10 ਲੱਖ ਵੀ ਘੱਟ ਹੋਵੇ ਤੇ ਤੀਸਰੇ ਬੰਦੇ ਲਈ ਕਰੋੜ ਰੁਪਈਆ ਵੀ ਘੱਟ ਹੋਵੇ, ਹੈ ਨਾ? ਉਹ ਹਰ ਇੱਕ ਲਈ ਅਲੱਗ-ਅਲੱਗ ਆ। ਜੇ ਹੁਣ ਆਪਾਂ ਇਹ ਸੋਚੀਏ ਕਿ 20 ਤੋਂ 30 ਸਾਲ ਤੱਕ ਪੈਸਾ ਕਮਾਉਣ ਦਾ ਹੀ ਹੁੰਦਾ ਗਾ, ਪੈਸਾ ਕਮਾਉਂਦੇ ਰਹੋ, ਕਮਾਉਂਦੇ ਰਹੋ, ਕਮਾਉਂਦੇ ਰਹੋ, 40 45 'ਚ ਜਾ ਕੇ ਆਰਾਮ ਕਰੋ, ਇਹ ਚੀਜ਼ ਵੀ ਗਲਤ ਆ। ਕਿਉਂਕਿ ਯਕੀਨ ਮੰਨਿਓ ਦੋਸਤੋ, ਜਿਹੜਾ ਟਾਈਮ ਤੁਹਾਡਾ ਪੈਸੇ ਕਮਾਉਣ ਦਾ ਗਾ, ਇਹੀ ਟਾਈਮ ਤੁਹਾਡਾ ਜ਼ਿੰਦਗੀ ਨੂੰ ਇੰਜੋਏ ਕਰਨ ਦਾ ਵੀ ਹੈਗਾ, ਘੁੰਮਣ ਫਿਰਨ ਦਾ ਵੀ ਹੈਗਾ। ਜ਼ਿੰਦਗੀ ਦਾ ਇਹ ਹਿੱਸਾ ਗਾ ਜਿਹੜਾ ਜੇ ਇੱਕ ਵਾਰ ਲੰਘ ਗਿਆ ਤਾਂ ਇਹ ਦੁਬਾਰਾ ਨਹੀਂ ਆਊਗਾ ਤੁਹਾਡੇ ਕੋਲ ਕਦੇ। ਕਈ ਲੋਕਾਂ ਦਾ ਜਿਹੜਾ ਮਾਈਂਡ ਸੈੱਟ ਹੁੰਦਾ ਉਹ ਇੱਦਾਂ ਦਾ ਹੁੰਦਾ ਗਾ ਕਿ ਉਹਨਾਂ ਨੂੰ ਲੱਗਦਾ ਕਿ ਹੁਣ ਮੇਰੇ ਕੋਲ 5 ਲੱਖ ਰੁਪਏ ਵਾਲੀ ਗੱਡੀ ਹੈਗੀ ਤੇ ਇਸ ਤੋਂ ਬਾਅਦ ਮੈਂ ਸਕੋਰਪੀਓ ਖਰੀਦਣੀ ਆ ਜਾਂ ਮੈਂ ਖਰੀਦਣੀ ਹੈਗੀ ਮਰਸਡੀਜ਼। ਅਸਲੀ 'ਚ ਜੇ ਤੁਹਾਨੂੰ ਕੁਛ ਖਰੀਦਣ ਦੀ ਜ਼ਰੂਰਤ ਹੈਗੀ ਆ ਤਾਂ ਉਹ ਹੈਗੀ ਹੈਗੀ ਸੈਲਫ ਇਮੇਜ, ਜਿਹੜੀ ਤੁਹਾਨੂੰ ਪੈਸੇ ਨਾਲ ਨਹੀਂ ਮਿਲ ਸਕਦੀ। ਸੈਲਫ ਇਮੇਜ ਤੁਹਾਨੂੰ ਆਪਣੀ ਇੰਨੀ ਕੁ ਮਜ਼ਬੂਤ ਕਰਨੀ ਆ ਕਿ ਤੁਹਾਨੂੰ ਕਦੇ ਮਰਸਡੀਜ਼ ਖਰੀਦਣ ਦੀ ਜ਼ਰੂਰਤ ਨਾ ਪਵੇ। ਆਪਣੇ ਆਪ ਨੂੰ ਸਾਬਤ ਕਰਨ ਲਈ ਤੁਹਾਨੂੰ ਕੋਈ ਮਰਸਡੀਜ਼ ਖਰੀਦਣੀ ਨਾ ਪਵੇ। ਸੋਸ਼ਲ ਮੀਡੀਆ ਦੀ ਜਿਹੜੀ ਲਾਈਫ ਆ ਸ਼ੋਅ ਆਫ ਕਰਨ ਦੀ, ਇਹਦੇ ਤੋਂ ਬਾਹਰ ਨਿਕਲ ਕੇ ਦੇਖੋ, ਬਾਹਰ ਜ਼ਿੰਦਗੀ ਬਹੁਤ ਵਧੀਆ ਹੈਗੀ। ਜਿੱਦਾਂ ਦੀ ਜ਼ਿੰਦਗੀ ਆਪਾਂ ਨੂੰ ਲੋਕਾਂ ਦੀ ਸੋਸ਼ਲ ਮੀਡੀਆ 'ਤੇ ਦਿਸਦੀ ਆ, ਉੱਦਾਂ ਦੀ ਹੁੰਦੀ ਨਹੀਂ ਹੈਗੀ। ਇਹ ਸਾਰੇ ਅਮੀਰ ਲੋਕ, ਸੈਲੀਬ੍ਰਿਟੀ ਲੋਕ ਜਿਹੜੇ ਤੁਹਾਨੂੰ ਹੱਸਦੇ ਹੋਏ ਦਿਸਦੇ ਹੈਗੇ, ਪਰ ਇਹਨਾਂ ਦੇ ਪਿੱਛੇ ਦੀ ਅਸਲੀਅਤ ਕੁਛ ਹੋਰ ਹੀ ਹੁੰਦੀ ਆ। ਸੋਸ਼ਲ ਮੀਡੀਆ 'ਤੇ ਸ਼ੋਅ ਆਫ ਕਰਕੇ ਦੂਜਿਆਂ ਨੂੰ ਮਚਾਉਣਾ ਜਾਂ ਖੁਦ ਇੱਦਾਂ ਹੀ ਜਲ ਮੱਚਦੇ ਰਹਿਣਾ ਕਿ ਹਾਂ ਉਹਨੇ ਆਹ ਚੀਜ਼ ਲੈ ਲਈ, ਮੈਥੋਂ ਆਹ ਨਹੀਂ ਹੋਇਆ ਹੈਗਾ, ਤਾਂ ਇਸ ਚੀਜ਼ ਨੂੰ ਬਾਹਰ ਨਿਕਲਣਾ ਚਾਹੀਦਾ। ਇਹ ਪ੍ਰੋਬਲਮ ਹੋਰ ਵੀ ਵੱਧ ਜਾਂਦੀ ਆ ਜਦੋਂ ਕੁਛ ਮੋਟੀਵੇਸ਼ਨਲ ਹੁੰਦੇ ਹੈਗੇ ਜਿਹੜੇ, ਜਾਂ ਕੋਈ ਸੈਲੀਬ੍ਰਿਟੀ ਹੁੰਦੇ ਆ ਉਹ, ਜਾਂ ਸੋਸ਼ਲ ਮੀਡੀਆ 'ਤੇ ਗੁਰੂ ਹੁੰਦੇ ਹੈਗੇ ਬਣੇ ਹੋਏ, ਫਾਈਨਾਂਸ ਗੁਰੂ, ਇਨਕਮ ਗੁਰੂ, ਇੱਦਾਂ ਦੇ, ਉਹ ਜਦੋਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਆ ਕੇ ਹੋਰ ਵਧਾਵਾ ਦਿੰਦੇ ਆ ਇਹਨਾਂ ਚੀਜ਼ਾਂ ਨੂੰ। YouTube 'ਤੇ ਐਡ ਬਹੁਤ ਵਾਰੀ ਵੇਖਣ ਨੂੰ ਮਿਲਦੀ ਆ ਆਪਾਂ ਨੂੰ ਕਿ ਤੁਸੀਂ ਕਰੋੜਪਤੀ ਕਿਉਂ ਨਹੀਂ ਬਣੇ ਹੁਣ ਤੱਕ।
If you're above 30 and not making 1 crore, then there is something really, really wrong.
ਹੁਣ ਦੱਸੋ ਬਾਈ, ਸਿਰਫ ਕਰੋੜਪਤੀ ਬਣਨਾ ਹੀ ਤਾਂ ਇੱਕ ਮਕਸਦ ਨਹੀਂ ਨਾ ਦੁਨੀਆ 'ਤੇ ਆਉਣ ਦਾ। ਇੱਕ ਆਸਟ੍ਰੇਲੀਆ ਦੀ ਨਰਸ ਦੀ ਡਾਇਰੀ ਨੇ ਇਹੀ ਜਿਹੜੀ ਪੈਸੇ ਦੀ ਤੇ ਖੁਸ਼ੀਆਂ ਦੀ ਗੱਲਬਾਤ ਹੁੰਦੀ ਹੈਗੀ, ਇਹਨੂੰ ਇੱਕ ਡਾਇਰੀ ਦੇ ਵਿੱਚ ਲਿਖਿਆ ਤੇ ਉਹਨਾਂ ਨੇ ਸਾਰੀ ਇਸ ਬਾਰੇ ਡਿਟੇਲ 'ਚ ਜਾਣਕਾਰੀ ਦਿੱਤੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪੈਸੇ ਤੇ ਟਾਈਮ ਦੇ ਕੰਪੇਅਰ ਨੂੰ ਇਹਨਾਂ ਨੇ ਸਾਬਤ ਕੀਤਾ, ਮਤਲਬ ਰੀਅਲ ਦੇ ਵਿੱਚ ਇਹਨਾਂ ਨੇ ਇਹ ਚੀਜ਼ਾਂ ਕਰਕੇ ਦੱਸੀਆਂ ਲੋਕਾਂ ਨੂੰ ਕਿ ਹਾਂ ਦੇਖੋ, ਟਾਈਮ ਤੇ ਪੈਸਾ ਤੁਹਾਨੂੰ ਕਿਹੜੀ ਚੀਜ਼ ਦੀ ਕਿੱਥੇ ਲੋੜ ਆ ਗਈ, ਉਹ ਦੱਸਿਆ ਇਹਨਾਂ ਨੇ। ਤਾਂ ਇਹਨਾਂ ਦਾ ਨਾਮ ਹੈਗਾ ਬਰੋਨੀ ਬੀਅਰ।
ਇਹ ਇੱਕ ਹਸਪੀਟਲ 'ਚ ਇੱਦਾਂ ਦੇ ਲੋਕਾਂ ਨਾਲ ਕੰਮ ਕਰ ਰਹੀ ਸੀ ਕਿ ਜਿਹੜੇ ਲੋਕ ਕਿਸੇ ਨਾ ਕਿਸੇ ਬਿਮਾਰੀ ਦੇ ਕਾਰਨ ਜਲਦੀ ਹੀ ਮਰਨ ਵਾਲੇ ਸੀਗੇ। ਤਾਂ ਇਹਨੇ ਉਹ ਜਿਹੜੇ ਮਰੀਜ਼ ਸੀ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਜ਼ਿੰਦਗੀ 'ਚ ਸਭ ਤੋਂ ਵੱਡੇ ਰਿਗਰੈਟ ਕੀ ਰਹੇ ਹੈਗੇ, ਕਿ ਤੁਸੀਂ ਕਿਹੜੀ ਚੀਜ਼ ਨੂੰ ਹੁਣ ਤੱਕ ਇਹ ਸੋਚਦੇ ਹੋ ਕਿ ਮੈਂ ਇਹ ਚੀਜ਼ ਕਰਨੀ ਸੀ ਜਾਂ ਮੈਂ ਇਹ ਚੀਜ਼ ਕਰ ਨਹੀਂ ਪਾਇਆ ਜਾਂ ਮੇਰੇ ਕੋਲ ਆਹ ਚੀਜ਼ ਹੋਣੀ ਚਾਹੀਦੀ ਸੀ, ਮੈਂ ਇਹ ਚੀਜ਼ ਖਰੀਦ ਨਹੀਂ ਪਾਇਆ। ਉਹ ਵਾਲੀਆਂ ਗੱਲਾਂ ਨਾ ਇਹਨਾਂ ਨੇ ਸਾਰੀਆਂ ਪੁੱਛੀਆਂ। ਤਾਂ ਉਹਨਾਂ ਨੇ ਇਹ ਸਾਰੀਆਂ ਗੱਲਾਂ 'ਤੇ ਇੱਕ ਆਪਦੀ ਕਿਤਾਬ ਲਿਖੀ ਹੈ ਨਾ। ਲੋਕਾਂ ਨੇ ਸਿਰਫ 5 ਚੀਜ਼ਾਂ ਨੂੰ ਲੈ ਕੇ ਜ਼ਿਆਦਾ ਅਫਸੋਸ ਜਤਾਇਆ ਆਪਦੀ ਜ਼ਿੰਦਗੀ 'ਚ। ਕਿਹੜੀਆਂ ਉਹ 5 ਚੀਜ਼ਾਂ ਸੀਗੀਆਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲੀ ਗੱਲ ਉਹਨਾਂ 'ਚੋਂ ਲੋਕਾਂ ਨੇ ਕਹੀ, ਕਹਿੰਦਾ ਇਹ ਵੀ ਕਾਸ਼ ਅਸੀਂ ਉਹ ਜ਼ਿੰਦਗੀ ਜਿਉਣੀ ਹੁੰਦੀ ਜਿਹੜੀ ਅਸੀਂ ਜਿਉਣਾ ਚਾਹੁੰਦੇ ਸੀਗੇ, ਲੋਕਾਂ ਦੇ ਪਿੱਛੇ ਲੱਗ ਕੇ ਜਾਂ ਲੋਕਾਂ ਨੂੰ ਦਿਖਾਉਣ ਲਈ ਉਹ ਜ਼ਿੰਦਗੀ ਨਾ ਜਿਉਣੀ ਹੁੰਦੀ ਅਸੀਂ। ਦੂਸਰੀ ਜਿਹੜੀ ਗੱਲ ਕਹੀ, ਉਹ ਕਹਿੰਦੇ ਕਿ ਕਾਸ਼ ਅਸੀਂ ਪੈਸੇ ਲਈ ਜਾਂ ਆਪਦਾ ਕਰੀਅਰ ਬਣਾਉਣ ਲਈ ਕਿ ਮੈਨੂੰ ਆਹ ਜੋਬ ਮਿਲ ਜੇ, ਮੈਂ ਇੱਥੋਂ ਲਈ ਮਿਹਨਤ ਕਰਦਾ, ਮੈਂ ਇਹ ਕਰਦਾਗਾ, ਉਹਨਾਂ ਚੀਜ਼ਾਂ ਲਈ ਜ਼ਿਆਦਾ ਨਾ ਸੋਚਿਆ ਹੁੰਦਾ, ਕਾਸ਼ ਮੈਂ ਆਪਦੇ ਪਰਿਵਾਰ ਲਈ ਵੀ ਟਾਈਮ ਬਿਤਾਇਆ ਹੁੰਦਾ। ਤੀਜੀ ਗੱਲ ਕਹੀ ਕਿ ਕਾਸ਼ ਮੇਰੇ ਕੋਲ ਇੰਨੇ ਗਟਸ ਹੁੰਦੇ ਕਿ ਮੈਂ ਆਪਦੀਆਂ ਅਸਲੀ ਫੀਲਿੰਗਾਂ ਆਪਦੇ ਘਰਦਿਆਂ ਨੂੰ, ਆਪਦੇ ਪਰਿਵਾਰ ਵਾਲਿਆਂ ਨੂੰ ਦੱਸ ਸਕਦਾ ਕਿ ਮੈਂ ਇਹ ਚੀਜ਼ ਕਰਨੀ ਚਾਹੁੰਦਾ ਜ਼ਿੰਦਗੀ 'ਚ। ਤਾਂ ਚੌਥੀ ਗੱਲ ਉਹਨਾਂ ਨੇ ਕਹੀ ਕਿ ਕਾਸ਼ ਮੈਂ ਆਪਦੇ ਯਾਰਾਂ ਦੋਸਤਾਂ ਨਾਲ ਘੁਲ ਮਿਲ ਕੇ ਰਿਹਾ ਹੁੰਦਾ ਜਾਂ ਉਹਨਾਂ ਦੇ ਟੱਚ 'ਚ ਰਿਹਾ ਹੁੰਦਾ, ਕਿਉਂਕਿ ਪੈਸੇ ਕਮਾਉਣ ਲਈ ਤਾਂ ਹਰੇਕ ਬੰਦਾ ਇੱਕ ਥਾਂ ਤੋਂ ਦੂਸਰੀ ਥਾਂ ਜਾਂਦਾ ਨਾ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂ ਇੱਕ ਮੁਲਕ ਤੋਂ ਦੂਜੇ ਮੁਲਕ ਚਲਾ ਜਾਂਦਾ, ਤਾਂ ਪਿੱਛੇ ਉਹ ਕਿਸੇ ਨਾਲ ਟੱਚ 'ਚ ਨਹੀਂ ਰਹਿ ਪਾਉਂਦੇ। ਬਹੁਤ ਘੱਟ ਲੋਕ ਹੁੰਦੇ ਹੈਗੇ, ਕਿਉਂਕਿ ਓਨਾ ਟਾਈਮ ਨਹੀਂ ਹੁੰਦਾ ਕਿਸੇ ਕੋਲੇ, ਨਾ ਇੱਧਰ ਆਪਣੇ ਇੰਡੀਆ 'ਚ, ਨਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਨਾ ਇੱਧਰਲੇ ਲੋਕਾਂ ਕੋਲੇ। ਪੰਜਵੀਂ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਕਾਸ਼ ਅਸੀਂ ਆਪਦੇ ਆਪ ਨੂੰ ਇਹ ਇਜਾਜ਼ਤ ਦਿੱਤੀ ਹੁੰਦੀ ਕਿ ਅਸੀਂ ਜ਼ਿਆਦਾ ਖੁਸ਼ ਰਹਿ ਸਕਦੇ ਹਾਂਗੇ ਜਾਂ ਖੁਸ਼ ਰਹੀਏ। ਪਰ ਮਰਦੇ ਟਾਈਮ ਕਿਸੇ ਵੀ ਇੱਕ ਇਨਸਾਨ ਨੇ ਇਹ ਅਫਸੋਸ ਨਹੀਂ ਜਤਾਇਆ ਕਿ ਕਾਸ਼ ਉਹਨਾਂ ਨੇ ਮਰਸਡੀਜ਼ ਗੱਡੀ ਖਰੀਦ ਲੈਤੀ ਹੁੰਦੀ, ਕਾਸ਼ ਉਹਨਾਂ ਨੇ ਕਰੋੜ ਰੁਪਈਆ ਹੋਰ ਕਮਾ ਲਿਆ ਹੁੰਦਾ, ਕਾਸ਼ ਉਹਨਾਂ ਨੇ ਜਹਾਜ਼ ਖਰੀਦ ਲਿਆ ਹੁੰਦਾ, ਕਾਸ਼ ਉਹਨਾਂ ਕੋਲੇ 5-10 ਕੰਪਨੀਆਂ ਹੋਰ ਹੁੰਦੀਆਂ, ਕਾਸ਼ ਉਹਨਾਂ ਕੋਲੇ ਕੋਈ ਹੋਰ ਇੱਦਾਂ ਦੀ ਵੱਡੀ ਚੀਜ਼ ਹੁੰਦੀ, ਹੈ ਨਾ। ਉਹ ਕਿਸੇ ਨੇ ਇੱਕ ਵਾਰ ਵੀ ਨਹੀਂ ਕਿਹਾ ਹੈਗਾ। ਹਰੇਕ ਨੂੰ ਇਹ ਰਿਅਲਾਈਜ਼ ਹੋਇਆ ਕਿ ਅਸੀਂ ਪੈਸਾ ਕਮਾਉਣ ਦੀ ਦੌੜ ਦੇ ਪਿੱਛੇ ਸੀਗੇ, ਤਾਂ ਉਸ ਦੇ ਵਿੱਚ ਸਾਡੇ ਤੋਂ ਜਿਹੜੀਆਂ ਚੀਜ਼ਾਂ ਛੁੱਟੀਆਂ, ਸਾਡਾ ਪਰਿਵਾਰ, ਸਾਡੇ ਬੱਚੇ, ਸਾਡਾ ਯਾਰ ਦੋਸਤ, ਸਾਡੀਆਂ ਖੁਸ਼ੀਆਂ, ਸਾਡੇ ਰਿਲੇਟਿਵ, ਸਾਡੇ ਰਿਸ਼ਤੇਦਾਰ, ਸਭ ਕੁਛ ਸਾਤੋਂ ਪਿੱਛੇ ਛੁੱਟ ਗਿਆ, ਸਿਰਫ ਸਾਡੇ ਕੋਲੇ ਰਹਿ ਗਿਆ ਪੈਸਾ। ਹੁਣ ਸੋਚ ਕੇ ਦੇਖੋ, ਇਸ ਨਾਲ ਤੁਹਾਨੂੰ ਪੈਸੇ ਦੀ ਅਸਲੀ ਕਮਾਈ ਪਤਾ ਲੱਗ ਜਾਣੀ ਚਾਹੀਦੀ ਹੈ ਕਿ ਅਸਲੀ ਕਮਾਈ ਪੈਸਾ ਜਾਂ ਜਿਹੜੀਆਂ ਖੁਸ਼ੀਆਂ ਨੇ ਛੋਟੀਆਂ-ਛੋਟੀਆਂ ਉਹ ਨੇਗੀਆਂ। ਇਸ ਲਈ ਆਪਦੀ ਜ਼ਿੰਦਗੀ 'ਚ ਥੋੜ੍ਹਾ ਸੈਲਫ ਰਿਫਲੈਕਟ ਕਰਕੇ ਦੇਖੋ। ਹਰ ਚੀਜ਼ 'ਤੇ ਕਬਜ਼ਾ ਜਮਾਉਣ ਦੀ ਕੋਸ਼ਿਸ਼ ਨਾ ਕਰੋ, ਹਰ ਚੀਜ਼ ਨੂੰ ਆਪਦੇ ਕੋਲ ਰੱਖਣ ਦੀ ਕੋਸ਼ਿਸ਼ ਨਾ ਕਰੋ। ਗੌਤਮ ਬੁੱਧ ਦਾ ਕੀ ਮੈਸੇਜ ਸੀ ਮੱਧੇ ਮਾਰਗ ਨੂੰ ਲੈ ਕੇ?
ਜਿੰਨੀਆਂ ਵੱਧ ਚੀਜ਼ਾਂ ਤੁਸੀਂ ਖਰੀਦੋਗੇ, ਜਿੰਨੀਆਂ ਵੱਧ ਚੀਜ਼ਾਂ ਤੁਸੀਂ ਘਰ ਦੇ ਵਿੱਚ ਬਣਾਓਗੇ, ਤਾਂ ਉਨੀ ਹੀ ਉਹਨਾਂ ਨੂੰ ਵੱਧ ਜਿਹੜੀ ਰਿਪੇਅਰ ਦਾ ਵੀ, ਉਹਨਾਂ ਦਾ ਜਿਹੜੀ ਸਾਂਭ ਸੰਭਾਲ ਦਾ ਖਰਚਾ ਵੀ ਹੋਊਗਾ ਤੁਹਾਡਾ। ਬਹੁਤ ਸਾਰੇ ਲੋਕ ਪੈਸੇ ਦੀ ਭੱਜ ਦੌੜ ਵਿੱਚ ਆਪਦੀ ਜ਼ਿੰਦਗੀ ਦਾ ਹੀ ਗੁਲਾਮ ਬਣ ਜਾਂਦੇ ਹੈਗੇ, ਆਪਦੇ ਪੈਸੇ ਦਾ ਹੀ ਗੁਲਾਮ ਬਣ ਜਾਂਦੇ ਆ, ਆਪਦੀਆਂ ਗੱਡੀਆਂ ਦਾ ਗੁਲਾਮ, ਆਪਦੇ ਘਰਾਂ ਦਾ, ਆਪਦੀਆਂ ਫੈਕਟਰੀਆਂ ਦਾ ਗੁਲਾਮ ਬਣ ਕੇ ਰਹਿ ਜਾਂਦੇ ਆ। ਜਿਹੜੀ ਚੀਜ਼ ਅੱਜ ਤੁਸੀਂ ਖਰੀਦਦੇ ਹੋਗੇ, ਉਹ ਕੱਲ੍ਹ ਤੱਕ ਪੁਰਾਣੀ ਹੋ ਜਾਊਗੀ, ਤਾਂ ਤੁਹਾਨੂੰ ਉਹਦੇ ਤੋਂ ਮਤਲਬ ਉੱਦਾਂ ਦਾ ਉਹ ਚੀਜ਼ ਨੂੰ ਦੇਖ ਕੇ ਮਜ਼ਾ ਨਹੀਂ ਆਉਣਾ, ਜਾਂ ਜਿਹੜੇ ਤੁਹਾਨੂੰ ਅੱਜ ਤੁਸੀਂ ਗੱਡੀ ਖਰੀਦੀ, ਡਰਾਈਵ ਕਰਕੇ ਮਜ਼ਾ ਆ ਰਿਹਾ ਗਾ, ਉਹ ਤੁਹਾਨੂੰ ਸਾਲ 2 ਸਾਲਾਂ ਬਾਅਦ ਆਉਣਾ ਬੰਦ ਕਰ ਦੂ, ਤਾਂ ਉਸ ਤੋਂ ਬਾਅਦ ਤੁਹਾਨੂੰ ਹੋਰ ਖਰੀਦੋਗੇ ਤੁਸੀਂ, ਉਹਦੇ 'ਤੇ ਪੈਸਾ ਇਨਵੈਸਟ ਕਰੋਗੇ। ਤਾਂ ਇਹਨਾਂ ਚੱਕਰਾਂ 'ਚ ਹੀ ਬੰਦਾ ਸਾਰੀ ਜ਼ਿੰਦਗੀ ਦੌੜਦਾ ਰਹਿੰਦਾ ਕਿ ਅੱਜ ਵਰਨਾ ਲੈ ਲਈ, ਹੋਂਡਾ ਸਿਟੀ ਲੈ ਲਈ ਜੀ, ਸਕੋਰਪੀਓ ਲੈ ਲਈ ਜੀ, ਨੋਵਾ ਲੈ ਲਈ ਜੀ, ਮਰਸਡੀਜ਼ ਲੈ ਲਈ, ਔਡੀ ਲੈ ਲਈ, ਹੈ ਨਾ। ਉੱਥੋਂ ਤੱਕ ਜਾਂਦਾ ਗਾ ਬੰਦਾ, ਤਾਂ ਐਂਡ ਹੋ ਜਾਂਦਾ ਗਾ, ਐਂਡ ਸਾਰਾ ਕੁਛ ਇੱਥੇ, ਬੰਦਾ ਉੱਪਰ, ਕਹਾਣੀ ਖਤਮ। ਚਲੋ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ 'ਚ ਇੰਨਾ ਹੀ। ਜੇ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਆਪਦੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ। ਧੰਨਵਾਦ ਜੀ।